ਹਾਂਜੀ, ਸਤਿ ਸ੍ਰੀ ਅਕਾਲ ਜੀ। Pala Dairy Farm ਤੇ welcome ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਆ ਇੱਕ ਵੈੜ ਜੋ ਸੂਈ ਸਵਾਈ ਤੇ ਆਹ ਤਿੰਨ ਝੋਟੀਆਂ ਵਿਖਾਲਾਂਗੇ, ਜੋ ਸੱਜਰਾਂ ਗੱਬਣਾ ਤੇ ਤੋਕੜਾ ਗੱਬਣਾ। ਬਾਕੀ ਲੈਨੇ ਆ ਜਾਣਕਾਰੀ ਵੀਰ ਜੀ ਨਾਲ ਕੋ ਤੇ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਠੀਕ ਠਾਕ, ਕਿਰਪਾ ਹੈ, ਵਧੀਆ ਜੀ।
ਜੋ ਵਧੀਆ ਚਾਹੀਦਾ।
ਹਾਂਜੀ, ਹੋਰ ਬਾਕੀ ਆਪਣਾ ਐਡਰੈਸ ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ।
ਤੇ ਨਾਂ ਆਪਣਾ ਭਾਲਾ ਪਤਾ ਹਰ ਚੀਜ਼ ਪਤਾ ਵਾ। ਤੇ ਐਡਰੈਸ ਆਪਣਾ ਦੱਸਤਾ, ਬਾਕੀ ਜੇ ਕਿਸੇ ਵੀਰ ਭਰਾ ਨੇ ਦੂਰ ਨੇੜੇ ਆਉਣਾ ਚਲੋ ਲੋਕੇਸ਼ਨ ਪਾ ਕੇ ਮਤਲਬ ਕਿ ਦੱਸ ਦਾਂਗੇ।
ਹਾਂਜੀ, ਨੰਬਰ ਬੋਲ ਦਿਓ।
ਤੇ ਨੰਬਰ ਆਪਣਾ ਉਹੋ ਹੀ ਦੋਵੇਂ ਚੱਲਦੇ ਆ, 9859621491।
ਹਾਂਜੀ।
7347376091।
ਠੀਕ ਹੈ ਜੀ।
ਤੇ ਮਾਲ ਆਪਣੇ ਕੋਲ ਸੂਇਆ ਸਵਾਇਆ ਹੀ ਆ, ਇੱਕ ਤੋਕੜ ਗੱਭਣ ਮਹੀਂ ਆ।
ਠੀਕ ਆ। ਤੋਕੜ ਗੱਬਣ, ਗੱਬਣ, ਸੱਜਰ, ਵੈੜ ਸੂਈ।
ਉਹ ਵੈੜ ਸੂਈ ਆ ਤੇ ਵੀਡੀਓ ਨਾ ਅੱਜ ਹੀ ਬਣਨ ਲੱਗੀ ਆ ਤੇ ਅੱਜ ਹੀ ਪੈ ਜਾਣੀ ਆ।
ਆ ਹੁਣੇ ਬਣਨ ਲੱਗੀ ਆ।
ਆ ਵੇਖੋ 9 ਵਜੇ ਆ, ਟਿਊਜ਼ਡੇ 16 ਤਰੀਕ।
ਹਾਂਜੀ ਹਾਂਜੀ ਹਾਂਜੀ।
ਅੱਜ ਹੀ ਬਣਨ ਲੱਗੀ ਤੇ ਹੁਣੇ ਹੀ ਪੈ ਜਾਣੀ।
ਹੁਣੇ ਪੈ ਨਹੀਂ ਆ।
ਚੋਈ ਚਵਾਏ ਮਾਲ ਦੀ ਵੀਡੀਓ ਆ।
ਠੀਕ ਹੈ, ਠੀਕ ਹੈ।
ਬਾਕੀ ਕੋਈ ਸੌਦਾ ਕਰੇ ਦੋ ਡੰਗ ਚੋਏ ਆਪਣੀ।
ਠੀਕ ਹੈ ਜੀ।
ਹਾਂਜੀ। ਤੇ ਗਾਂ ਵਿੱਚ ਦੂਜੇ ਸੂਏ ਵੈੜ ਸੂਈ ਜੇ।
ਦੱਸੀਏ ਗਾਂ ਬਾਰੇ। ਲਓ ਜੀ, ਦੂਜੇ ਸੂਏ ਸੂਈ ਹੈਗੀ ਵੈੜ।
ਸੀਲ ਠੰਡੀ ਪੂਰੀ ਆ, ਕੋਈ ਰੱਸੀ ਰੁੱਸੀ ਨਹੀਂ, ਪਹਾੜਾ ਭੂੜਾ ਨਹੀਂ, ਕੋਈ ਕਿੱਦਾਂ ਮਰਜ਼ੀ ਕਰੋ।
ਠੀਕ ਹੈ ਜੀ, ਸੀਲ। ਠੀਕ ਹੈ ਜੀ। ਆ ਬੱਚਾ ਵੱਛੀ ਕਿ ਵੱਛਾ ਆ ਗਿਆ ਮਗਰ?
ਇਹ ਮਗਰ ਵੱਛਾ ਇਦਾਂ ਹੀ ਬਹਿ ਜਾਓ, ਕੋਈ ਗੱਲਬਾਤ ਹੀ ਨਹੀਂ ਤੇ ਆਵੇ ਆਵੇ, ਕੋਈ ਗੱਲਬਾਤ ਹੀ ਨਹੀਂ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵੱਛੀ ਮਗਰ ਸੂਈ ਨੂੰ 10 12 ਦਿਨ ਹੋ ਗਏ ਆ, ਹੁਣ ਚੋਈ ਆ ਵੈੜ, ਦੁੱਧ ਵੈੜ ਤੋਂ 11 12 ਕਿਲੋ
ਠੀਕ ਹੈ ਜੀ। 11-12 ਕਿਲੋ ਵੈੜ ਕੋਲ ਦੁੱਧ ਆ ਗਿਆ ਤੇ ਦੂਜਾ ਸੂਆ ਤੇ ਵੱਛੀ ਮਗਰ ਆ ਗਈ।
ਵੱਛੀ ਮਗਰ ਜੇ। ਤੇ ਨਸਲ ਆਪਣਾ ਵੇਖ ਲਓ ਵੀਰ ਭਰਾ, ਵੇਖ ਹੀ ਲੈਣੀ, ਸਾਹੀਵਾਲ ਕ੍ਰੋਸ ਚ ਆ।
ਇਹ ਨਸਲ ਕਿਹੜੀ ਆ ਜਾਂਦੀ ਉਹ? ਠੀਕ ਆ, ਠੀਕ ਹੈ ਜੀ। ਰੱਸੀ ਰੁੱਸੀ ਪਾ ਕੇ ਕਿ ਉਦਾਂ ਹੀ?
ਭਾਵੇਂ ਪਾਲੋ ਚਾਹੇ ਨਾ ਪਾਲੋ, ਆਪਣੀ ਮਰਜ਼ੀ ਜੇ।
ਠੀਕ ਹੈ ਜੀ, ਰੱਸੀ ਰੁੱਸੀ ਪਾਉਣ ਦੀ।
ਸ਼ਾਮਾਂ ਨੂੰ ਐ ਬਣਦੀ ਵੀ ਜਿੱਦਾਂ ਸਵੇਰ ਦੀ ਚੋਈ ਨਹੀਂ ਹੁੰਦੀ, ਬਹੁਤ ਬਣਦੀ ਆ।
ਠੀਕ ਹੈ ਜੀ।
ਤੇ ਜਾਤ ਨਸਲ ਵੀ ਚੰਗੀ, 11 12 ਕਿਲੋ ਦਸਾਂ ਤੋਂ ਬਾਹਰ ਦੁੱਧ ਆ।
11-12 ਕਿਲੋ ਦੁੱਧ ਆ ਗਿਆ। ਠੀਕ ਹੈ ਜੀ।
ਤੇ ਫੈਂਟ ਵੀ ਇਹਦੀ 6 ਆਉਂਦੀ ਜੇ।
ਠੀਕ ਹੈ ਜੀ।
ਇਹ ਰਾਤੀ ਮਾਲ ਆਪਣੇ ਕੋਲ ਆਇਆ, ਮੈਂ ਚੱਲ ਵਿਖਾ ਦਈਏ।
ਠੀਕ ਹੈ, ਠੀਕ ਹੈ।
ਉਹ ਵੀਰਾਂ ਭਰਾਵਾਂ ਦਾ ਫੋਨ ਦਾ ਵੀ WhatsApp ਤੇ ਵੀਡੀਓ ਪਾ ਦੋ, ਚਲੋ ਸਾਡਾ ਚੈਨਲ ਆਪਣਾ ਹੀ ਆ।
ਹਾਂਜੀ ਹਾਂਜੀ।
ਦੁੱਧ 11 12 ਕਿਲੋ, ਬਹੁਤ ਚੰਗੀ ਵੈੜ ਆ।
ਠੀਕ ਹੈ ਜੀ। ਸ਼ਾਮ ਨੂੰ ਤਾਂ ਐਂ ਬਣ ਆਉਂਦੀ ਨਹੀਂ।
ਮੈਂ ਵੀ ਟਾਈਮ ਵੇਖੋ 9 ਵਜੇ ਆ, ਹੁਣ ਮੌਕੇ ਦੀ ਵੀਡੀਓ ਬਣ ਰਹੀ, ਇਹ ਨਹੀਂ ਵੀ ਗੇਤੀ ਇੱਕ ਦਿਨ ਬਣ ਰਹੀ ਆ, ਅੱਜ ਹੀ ਪੈ ਜਾਣੀ ਆ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ, ਠੀਕ ਹੈ।
ਤੇ ਬਾਕੀ ਦੁੱਧ ਕਿਸੇ ਨੂੰ ਚੋ ਕੇ ਦਵਾਂਗੇ ਜੀ, ਸੂਈ ਆ ਦੋ ਡੰਗ।
ਠੀਕ ਹੈ ਜੀ।
ਹਾਂਜੀ, ਸੀਲ ਸਲਾਗ ਪੂਰੀ, ਭਾਵੇਂ ਜਨਾਨੀ ਚੋਲੇ ਬੱਚਾ ਚੋਲੇ, ਹਿੱਲੂ ਨਹੀਂ।
ਠੀਕ ਹੈ ਜੀ।
ਹਾਂਜੀ,
ਤੇ ਦੱਸੀਏ ਰੇਟ?
ਰੇਟ ਇਹਦਾ ਕਰਨ ਨੂੰ ਭਾਵੇਂ 45 ਕਰੀਏ 50 ਕਰੀਏ, ਦੇਣ ਲੈਣ ਵਾਲੀ ਗੱਲ ਆ, ਦੋ ਛੱਡ ਦਾਂਗੇ 40 ਤੋਂ।
ਹਾਂਜੀ। ਕਰ ਦਈਏ ਜਾਇਜ਼।
ਬਾਕੀ ਜਾਇਜ਼ ਤੋਂ ਆਪੇ ਵੇਖ ਲੈ, ਵੈੜ ਬੜੀ ਚੰਗੀ, ਵੇਖ ਲੈ ਬੱਛੀ ਚੁੰਘਣ ਦੀ ਇਦਾਂ ਹੀ, ਸੀਲ ਸਲਾਗ ਪੂਰੀ ਆ, ਕੋਈ ਲੱਤ ਛੱਡਣੀ ਆ।
ਹਾਂਜੀ। ਠੀਕ ਹੈ ਜੀ।
ਚੱਲ ਪਰਾਂ ਮੁੱਦੇ
ਠੀਕ ਹੈ, ਠੀਕ ਹੈ। ਦੇ ਦਈਏ 36,000 ਦੀ।
ਉਹ ਤਾਂ ਚਲੋ ਠੀਕ ਕਹਿ ਤਾ, ਪਰ ਵੈੜ 40-45 ਹਜ਼ਾਰ ਦੀ ਵੇਚੀ ਆ।
ਠੀਕ ਹੈ ਜੀ।
36 ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਦੂਜੇ ਸੂਏ ਵੈੜ, 11-12 ਕਿਲੋ ਦੁੱਧ ਤੇ ਵੱਛੀ ਮਗਰ, 36,000 ਤੇ।
ਆਹ ਵੇ ਪਹਿਲਣ ਕੱਟੀ ਹਰਿਆਣੇ ਦੀ ਮਾਂ, ਪਹਿਲਣ ਕੱਟੀ, 8-9 ਕਿਲੋ ਦੁੱਧ ਤੇ ਤੂੰ ਯਕੀਨ ਕਰੀ ਟਾਈਮ ਅਜੇ ਥੋੜਾ।
ਹਾਂਜੀ।
ਜਦੋਂ ਪਸਮ ਪੈਂਦੀਆਂ ਨਾ, ਇਦਾਂ ਥਣ ਕੱਢਦੀ ਆ ਵੀ ਮੇਰੇ ਹਿਸਾਬ ਨਾਲ 1.25 ਲੱਖ ਦੀ ਮਹੀਂ ਨਾਲ ਚਵਾ ਨਹੀਂ ਹੋਊਗਾ।
ਹਾਂਜੀ। ਠੀਕ ਹੈ ਜੀ।
ਜਿੰਨਾ ਇਹਦਾ।
ਇਹ ਪਹਿਲੇ ਸੂਏ ਕੱਟੀ ਆ ਗਈ?
ਪਹਿਲਣ ਕੱਟੀ ਤੇ ਆਹ ਬੱਚਾ ਦੇ ਮਗਰ ਦੇ।
ਠੀਕ ਹੈ ਜੀ, ਆਹ ਬੱਚਾ ਆ ਗਿਆ ਮਗਰ, ਤਾਜੀ ਪੰਜਾਂ ਛੇਆਂ ਦਿਨਾਂ ਦੀ ਸੂਈ ਆ।
ਤਾਜੀ ਸੂਈ ਆ ਤੇ ਦੁੱਧ ਹੁਣ ਜਿਹੜਾ ਲੀਟਰ ਵਾਲਾ 8 ਕਿਲੋ ਆ।
ਠੀਕ ਹੈ ਜੀ।
ਤੇ ਨਿੱਕਾ ਸਿੰਗ ਆ, ਕੱਟੀ ਸ਼ੌਕੀਨ ਤੇ ਬਰੀਕ।
ਠੀਕ ਹੈ ਜੀ।
ਬਹੁਤ ਚੰਗੀ ਆ।
ਲਓ ਜੀ, 8 ਕਿਲੋ ਦੁੱਧ ਆ ਗਿਆ, ਪਹਿਲੇ ਸੂਏ ਕੱਟੀ ਆ।
ਉਧਰ ਦੀਆਂ ਮਹੀਆਂ ਦੀ ਕੱਟੀ ਆ।
ਹਾਂਜੀ, ਹਾਂਜੀ।
ਉਧਰ ਦੀ ਮਹੀਂ ਆ।
ਠੀਕ ਹੈ ਜੀ।
ਉਧਰ ਦੀ ਮਹੀਂ ਬੰਦੇ ਕੋਲ ਮਾਲ ਲਿਆ ਨਾ ਆਪਣੇ।
ਹਾਂਜੀ।
ਬਹੁਤ ਚੰਗੀ ਕੱਟੀ ਆ। ਬਸ ਆਹ ਡਰਦੀ ਆ। ਇਹ ਕੱਟੀ ਇਹ ਨਹੀਂ ਵੀ ਕੋਈ ਨਿੱਕੀ ਜੀ ਨਹੀਂ, ਪਠੋਰੀ ਜੀ ਨਹੀਂ ਆ।
ਹਾਂਜੀ, ਹਾਂਜੀ।
ਚੰਗੀ ਝੋਟੀ ਆ, ਇਹ ਲੱਪਾ ਛੱਪਾ ਲੱਗਾ, ਘਰੀ ਪਸ਼ਮ ਪਾ ਕੇ ਰੱਜ ਗਈ ਤੇ ਵੇਖ ਕਿੱਦਾਂ।
ਠੀਕ ਹੈ ਜੀ। ਲਓ ਜੀ, ਪਹਿਲਾ ਹੀ ਸੂਆ, 8 ਕਿਲੋ ਦੁੱਧ ਤੇ ਕੱਟਾ ਮਗਰ।
ਕੱਟਾ ਮਗਰ ਦੇ।
ਠੀਕ ਹੈ ਜੀ।
ਸੀਲ ਠੰਡੀ ਇੰਨੀ, ਭਾਈ ਛੱਡ ਦੇ ਖਲਾ ਕੇ ਜੋੜ।
ਠੀਕ ਹੈ ਜੀ।
ਬਹੁਤ ਇਹਦਾ ਇਹ ਆ ਵੀ ਕੋਈ ਸ਼ਿੰਗਾਰ ਸ਼ਿੰਗਾਰ ਨਹੀਂ ਨਾ।
ਹਾਂਜੀ, ਹਾਂਜੀ।
ਕੋਈ ਨਵ੍ਹਾਲ ਧਵਾਲ ਤੇਲ ਸ਼ੇਲ ਨਹੀਂ ਲੱਗਾ। ਤੇ ਬਾਕੀ ਜਦੋਂ ਮੇਕਅਪ ਵਾਲਾ ਕੰਮ ਹੋ ਗਿਆ ਨਾ, ਫਿਰ ਹੋਰ ਮੁੱਲ ਹੋਊਗਾ।
ਹਾਂਜੀ।
ਮੁੱਲ ਜਾਇਜ਼ ਹੀ ਕਰ ਦੇਣਾ ਬਿਲਕੁਲ।
ਠੀਕ ਹੈ ਜੀ। ਦੱਸੀਏ ਰੇਟ ਜਾਇਜ਼ ਜੀ।
ਰੇਟ ਬਿਲਕੁਲ ਜਾਇਜ਼ ਹੀ ਆ।
ਹਾਂਜੀ।
ਇੱਧਰ ਰੱਖੋ।
ਵੱਛੀ ਖੋਲ ਕੇ ਪਰਾਂ ਕਰ ਦੋ।
ਰੇਟ ਇਹਦਾ ਮੈਂ ਤਾਂ ਨਾ 85 ਕਰ ਦਈਏ।
ਕਰ ਦਈਏ ਜਾਇਜ਼।
75 ਦੀ ਦੇ ਦਾਂਗੇ।
ਹੋਰ ਜਾਇਜ਼ ਕਰ ਦਈਏ।
ਜਾਇਜ਼ ਤੂੰ ਹੀ ਦੱਸ ਦੇ, ਕੱਟੀ ਬਹੁਤ ਚੰਗੀ ਆ। ਚੋਈ ਚਵਾਈ ਵੀਡੀਓ ਹੁਣ ਵੇਖ ਲਾ।
ਹਾਂਜੀ।
ਥਣ ਵਿਖਾਲ ਦੇ, ਨੁੱਚੜੇ ਵੀ ਨਹੀਂ। ਸਾਰਾ ਹੀ ਮਾਲ ਵਿਖਾਲ ਦੇ।
ਸਾਰਾ ਹੀ ਨੁੱਚੜੇ ਆ।
ਐਨ ਨੁੱਚੜੀਆਂ ਵਾ। ਇਹ ਨਾ ਵੀ ਵੀਰ ਆ ਕੇ ਘਰ ਡੱਕ ਕੇ ਵੀਡੀਓ ਪਾਈ ਜਾਂਦੇ ਆ।
ਹਾਂਜੀ।
ਬਾਕੀ ਸੂਈਆਂ ਸਵਾਈਆਂ ਜੀ, ਤਸੱਲੀ ਕਰੇ ਆਪਣੀ।
ਹਾਂਜੀ, ਹਾਂਜੀ।
ਇੱਥੇ ਆਣ ਕੇ ਚੋ ਕੇ ਲਵੇ।
ਕਰੀਏ ਝੋਟੀ ਦਾ ਰੇਟ ਜਾਇਜ਼।
ਚੱਲ 70 ਦੀ ਦਵਾਂਗੇ ਤੋਂ ਘੱਟ।
ਛੱਡ ਦਈਏ 2-3 ਹਜ਼ਾਰ।
ਨਹੀਂ, ਜ਼ਿਆਦਾ ਧੱਕਾ ਹੈ ਯਾਰ।
ਨਹੀਂ, ਛੱਡ ਦਈਏ, ਚੱਲ ਵੇਖ ਲਾਇਓ।
ਚੱਲ ਬਾਕੀ ਹੁਣ ਤੂੰ ਆਪ ਵੇਖ ਲਾ, ਪਰ ਉਦਾਂ ਝੋਟੀ 75,000 ਦਾ ਹੱਕ ਕਿਉਂਕਿ ਸਿੰਗ ਸੁੰਗ ਬਰੀਕ ਬੜੀ ਆ।
ਵੇਖਦੀ ਆ ਜੀ, ਵੇਖਦੀ ਆ। ਠੀਕ ਹੈ ਜੀ। ਲਓ ਜੀ, ਪਹਿਲੇ ਸੂਏ ਝੋਟੀ 66,000 ਦੀ।
ਨਹੀਂ, 66 ਨਹੀਂ, ਚੱਲ 70 ਤੇ ਕਰ।
ਚਲੋ ਕੋਈ ਨਹੀਂ, ਠੀਕ ਹੈ ਜੀ। 66,000 ਦੀ ਤਾਜੀ ਸੂਈ ਕੱਟੀ।
ਦਿੰਦਾ ਨਹੀਂ ਕੋਈ ਇਹਨਾਂ ਦੀ, ਵੇਖ ਲਾ।
ਹਾਂਜੀ।
ਚੀਜ਼ ਕੀ ਹੈ, ਥਣ ਕੱਢਦੀ ਰੁਕ ਰੁਕ ਦਾ।
ਠੀਕ ਹੈ ਜੀ।
ਆਹ ਵੀ ਪਹਿਲਣ ਵਾਲੇ, ਦੂਜੇ ਸੂਏ ਵਾਲੇ ਕੱਟੀ ਵੇਖ ਲਾ, ਪਿਓਰ ਹਰਿਆਣੇ ਦੀ ਕਾਲੀ ਕੱਟੀ ਉਹ।
ਲਓ ਜੀ, ਪਿਓਰ ਹਰਿਆਣੇ ਦੀ ਕੱਟੀ, ਗੱਭਣ ਕੇ ਸੂਈ ਆ?
ਗੱਭਣ, ਦਿਨ ਦੋ ਚਾਰ ਖੜਦੀ, ਇਹਦੀ ਪਿੱਛੇ ਪੁੱਛੇ ਦੀ ਫੁੱਲ ਗਰੰਟੀ ਹੋਊ ਸਾਡੀ।
ਠੀਕ ਹੈ ਜੀ।
ਪਰ ਇਹਦਾ ਮੁੱਲ ਵੇਖੀਂ ਜਿਹੜਾ ਕਰਨਾ ਹੁਣ।
ਵਾਹ ਜੀ ਵਾਹ। ਲਓ ਜੀ, ਗੱਭਣ ਝੋਟੀ ਆ ਗਈ।
ਵੇਖ ਕਿੱਡੀ ਝੋਟੀ ਚੰਗੀ ਆ।
ਪਹਿਲੇ ਸੂਏ ਸੂਣੀ ਕਿ ਦੂਜੇ?
ਉਹ ਤਾਂ ਭਾਵੇਂ ਪਹਿਲੇ ਵੀ ਕਹਦੇ, ਪਰ ਦੂਜੇ ਆ।
ਠੀਕ ਹੈ ਜੀ।
ਹਾਂਜੀ।
ਲਓ ਜੀ, ਵੇਖੋ, ਇੱਕ ਰੰਗ ਕਾਲੀ ਕੱਟੀ ਪਿਓਰ, ਦੂਜੇ ਸੂਏ ਗੱਭਣ ਆ ਜੇ।
ਤਿਆਰ ਆ।
ਹਾਂਜੀ। ਇਹ ਕਿੰਨੇ ਕੁ ਦਿਨ ਲੈ ਜੂ ਅਜੇ?
ਦਿਨ ਦੇ ਦੋ ਚਾਰ ਹਫ਼ਤਾ ਲੈ ਜਾਣਾ।
ਲਓ ਜੀ, ਹਫ਼ਤਾ ਖੰਡ ਲੈ ਜਾਣਾ ਕੱਟੀ ਨੇ। ਬਾਕੀ ਕੱਟੀ ਕੁੱਟੀ ਬਹੁਤ ਅਲੋਕਾਰ ਆ।
ਵੇਖ ਲਾ ਕਿਦਾਂ ਪਿੱਠ ਪੁੜਾ, ਕੀ ਜੁਗਾੜ ਆ।
ਹਾਂਜੀ ਹਾਂਜੀ।
ਕਿਦਾਂ ਝੋਟੀ ਐ।
ਬਹੁਤ ਸ਼ੌਕੀਨੀਆਂ ਜੇ ਬੜੀ ਹੈ ਕੱਟੀ।
ਕਾਲੀ ਆ ਝੋਟੀ, ਬਹੁਤ ਜ਼ਿਆਦਾ ਚੰਗੀ ਝੋਟੀ, ਦੁੱਧ 12-13 ਕਿਲੋ ਕੱਢੂਗੀ।
ਕਰੂਗੀ ਜੀ, ਕਰੂਗੀ।
ਚਲੋ ਸਾਨੂੰ ਹੁਣ ਭਾਅ ਮਿਲੀ, ਅਸੀਂ ਵੀ ਭਾਅ ਨਾਲ ਦੇ ਦੇਣੀ ਆ।
ਠੀਕ ਹੈ ਜੀ।
ਐ ਥਣ ਥੁਣ ਚਵਾ ਪਸਮਾ ਬਹੁਤ ਚੰਗੀ ਤਿੱਪਣ।
ਠੀਕ ਹੈ ਜੀ।
ਢਿੱਲਾਂ ਵੀ ਬੜੀਆਂ ਝੋਟੀ ਦੇ ਵੇਖ।
ਅਰੇ ਹਾਂਜੀ।
ਵੇਖ ਕਿਦਾਂ ਜਿਹਾ ਮਾੜੀ ਜਿਹੀ ਭਲ ਜੀ ਪਾ ਗਈ ਆ। ਵੇਖ ਇੱਧਰ ਖੜਾ ਖੜਾ, ਇੱਧਰ ਖਾਲੀ ਖਾਣਾ ਹੁਣ।
ਠੀਕ ਹੈ।
ਲਓ ਤੇ ਆ ਵੇਖ ਇੱਧਰ, ਵੇਖ ਇੱਧਰ ਥਣ।
ਹਾਂਜੀ।
ਐ ਕੱਲਾ ਕੱਲਾ ਥਣ, ਮਾੜੀ ਜਿਹੀ ਭਲ ਜੀ ਪਾ ਕੇ ਝੋਲੀ ਜੀ ਬਣੀ ਥੱਲੇ।
ਹਾਂਜੀ, ਤੇ ਦੱਸੀਏ ਰੇਟ ਕੱਟੀ ਦਾ ਜਾਇਜ਼ ਹੀ।
ਜਾਇਜ਼ ਹੀ ਕਰ ਦੇਣਾ ਝੋਟੀ।
ਸਾਂਭਣੀ ਸੁੰਭਣੀ ਪੈਣੀ ਆ।
ਸਾਂਭਣੀ ਪੈਣੀ, ਪਰ ਝੋਟੀ ਸਵਾ ਕੇ ਲੱਖੋਂ ਬਾਹਰ ਵਿੱਚ ਆ ਨਾ।
ਵਿਕਦੀ ਆ ਜੀ, ਵਿਕਦੀ ਹਾਂ।
ਹੁਣ ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, 95 ਕਰੀਏ, 90 ਕਰੀਏ, 80,000 ਦੀ ਝੋਟੀ ਦੇ ਦਾਂਗੇ।
ਛੱਡ ਦਈਏ 2000।
ਉਹਦਾ ਤੂੰ ਦੱਸ ਦੇ, ਪਰ ਝੋਟੀ ਬਹੁਤ ਚੰਗੀ ਓ।
ਚੱਲ 2000 ਛੱਡ ਦਈਏ ਵਿੱਚੋਂ।
ਚੱਲ ਵੇਖ ਲੈ, ਪਰ ਤੂੰ ਦੱਸ ਦੇ ਸਾਢੇ ਪੰਜ, ਚੱਲ ਵੇਖ ਲੈ ਜਿੱਦਾਂ ਮਰਜ਼ੀ, ਪਰ ਝੋਟੀ ਬਹੁਤ ਚੰਗੀ ਓ।
ਇੱਕੋ ਗੱਲ ਕਰ ਦਈਏ ਜਾਇਜ਼ ਹੀ।
ਨਹੀਂ, ਜਾਇਜ਼ ਪੂਰਾ ਬਿਲਕੁਲ 2000 ਤੋਂ ਅੱਗੇ ਛੱਡ।
ਨਹੀਂ, ਜਾਇਜ਼ ਹੀ ਕਰ ਦਈਏ।
ਹੈਂ?
ਜਾਇਜ਼ ਹੀ ਕਰ ਦਈਏ, ਇੱਕੋ ਗੱਲ ਵੀ ਜਿਹੜੀ ਝੋਟੀ ਪਰ ਲੱਭਿਆ ਨਾ ਲੱਭਿਆ ਇਹੋ ਜਿਹੀ ਇੰਨੇ ਮੁੱਲ ਦੀ।
ਹਾਂ।
75,000 ਦੀ।
ਉਹ ਨਹੀਂ ਜਾ ਤਾਂ ਕਹਾਂ।
ਨਹੀਂ।
ਹੈਂ?
ਠੀਕ ਹੈ, 75,000 ਦੀ।
ਹੈਂ?
75,000 ਦੀ ਕੱਟੀ।
ਪਰ ਤੂੰ ਹੁਣ ਕਹਿ ਤਾ ਭਾਵੇਂ ਨਹੀਂ ਭਾਜੇ ਨਹੀਂ।
ਹਾਂਜੀ।
ਪਰ ਝੋਟੀ 75 ਦੀ ਮਿਲੂ ਨਹੀਂ।
ਠੀਕ ਹੈ ਜੀ, ਨਹੀਂ ਜੀ ਮਿਲਦੀ।
ਇਹ ਭਾਵੇਂ ਹੁਣ ਆਪਣੇ ਪੈਸੇ ਨੂੰ ਸਿੱਧੇ ਕਰਨੇ ਪੈਣ, ਕਿਉਂਕਿ ਵੀਡੀਓ ਰਿਕਾਰਡ ਹੋ ਗਈ ਆ।
ਹਾਂਜੀ।
ਕਹਿ ਤਾ ਵਾ।
ਹਾਂਜੀ।
ਪਰ ਝੋਟੀ ਬਹੁਤ ਚੰਗੀ ਆ।
ਲਓ ਜੀ, 75,000 ਦੀ ਗੱਭਣ ਝੋਟੀ ਦੂਜੇ ਸੂਏ, 2-4 ਦਿਨ ਖੜਦੀ। ਇਹ ਸੂਈ ਝੋਟੀ ਕਿ ਗੱਭਣ?
ਇਹ ਤੋਕੜ ਗੱਭਣ ਆ।
ਲਓ ਜੀ, ਤੋਕੜ ਗੱਭਣ।
ਪਰ ਮਹੀਂ ਵੇਖ ਲਾ, ਹਾਥੀ ਕਿ ਨਹੀਂ?
ਹਾਥੀ ਦਾ ਬੱਚਾ ਹੀ ਆ ਕਿ ਮੈਂ ਕਹਦੀ।
ਮਹੀਂ ਆ, ਵੇਖ ਲਾ ਦੂਜੇ ਸੂਏ ਝੋਟੀ ਕਿਦਾਂ ਦੀ ਕੱਟ ਕਾਲੀ, ਮੈਂ ਹਰਿਆਣਾ ਹਰਿਆਣਾ ਕਰਦੀ ਫਿਰਦੀ।
ਵਾਹ ਜੀ ਵਾਹ, ਮੈਂ ਕਹਦੀ ਵੀ ਗੱਡੀ ਦਾ ਇੰਜਣ ਹੀ ਆ।
ਗੱਡੀ 'ਚ ਕੱਲੀ ਆਉਣੀ ਮੈਂ।
ਹਾਂ।
ਪਰ ਮੈਂਹ ਵੇਖ ਲਾ ਚੀਜ਼ ਕੀ ਆ।
ਤੋਕੜ ਗੱਭਣ।
ਤੋਕੜ ਗੱਭਣ ਆ, ਇਹਦਾ 6 ਕਿਲੋ ਏਡੇ ਦੁੱਧ ਆ, ਸਾਢੇ ਚੌਹਾਂ ਮਹੀਨੇ ਦੀ ਗੱਭਣ ਆ।
ਸਾਢੇ ਚੌਹਾਂ ਮਹੀਨਿਆਂ ਦੀ ਗੱਭਣ, 6 ਕਿਲੋ ਦੁੱਧ।
ਚੈੱਕ ਪਾਸ।
ਠੀਕ ਹੈ ਜੀ। ਬਹੁਤ ਲੰਮੀ ਬੇਲ ਬੂਲ ਚ ਮੈਂ ਕੱਦ ਵਜਨ ਵੀ ਮੈਂ ਬਹੁਤ ਆ।
ਮੈਂ ਕਿਹਾ ਵੀ ਜੇ ਘਰ ਘਰ ਆਈ ਮਹੀਂ, ਜੇ ਸਾਡੇ ਘਰ ਕੋਈ ਗਾਹਕ ਆਣ ਕੇ ਮਹੀਂ ਛੋਟੀ ਕਹਿ ਤੇ ਜਾਂਦੇ ਹੁੰਦੇ ਜੇ।
ਹਾਂਜੀ।
ਤੇ ਡਬਲ ਖਰਚਾ ਦੇਵਾਂਗੇ।
ਠੀਕ ਹੈ ਜੀ।
ਬਹੁਤ ਚੰਗੀ ਮੈਂਹ ਆ।
ਲਓ ਜੀ।
16-17 ਕਿਲੋ ਦੁੱਧ ਬੰਦੇ ਚੋ ਕੇ ਲਿਆ, ਹਰਿਆਣੇ ਦੀ ਮਹੀਂ ਆ।
ਠੀਕ ਹੈ ਜੀ।
ਆਪ ਜਾ ਕੇ ਬੰਦੇ ਆਂਦੀ ਆ। ਮਹੀਂ ਬਹੁਤ ਤਗੜੀ ਕਹਿੰਦੀ ਘਾਂਦੀ ਮਹੀਂ ਆ।
ਹਾਂਜੀ।
ਵੇਖ ਕਿਦਾਂ ਦੀ ਝੋਟੀ ਮਹੀਂ, ਕਾਲੀ ਜਾਮ ਵਰਗੀ।
ਇਹ ਦੂਜੇ ਸੂਏ ਸੂਣਾ ਗਾੜੀ?
ਹਾਂਜੀ।
ਲਓ ਜੀ, ਦੂਜੇ ਸੂਏ ਸੂਣਾ ਐਤਕੀ।
ਪਰ ਮੈਂਹ ਵੇਖ ਲਾ, ਹੈ ਕਿ ਨਹੀਂ 15 ਬੰਦੇ ਸਿਰ ਜਿੱਡੀ।
ਮੈਂ ਪੂਰਾ ਫੁੱਲ ਇਹ ਤੋਂ ਗੱਲ ਤੇ ਰੱਬ ਦਾ ਨਾਂ ਹੀ ਹੁਣ।
ਤੋਕੜ ਗੱਭਣ ਵੇਖ ਲੈ ਵੀ ਚੀਜ਼ ਕੀ ਆ।
ਹਾਂ।
ਇਹ ਵੀ ਤੋਕੜ ਗੱਭਣ ਮਾੜੀ ਕਦੀ ਉਹੋ ਜਿਹੀ ਨਹੀਂ ਆਂਦੀ ਵੀ ਜਿਹੜੀ 5-6 ਕਿਲੋ ਤੋਕੜ ਦੇਵੇ ਤੇ 5-6 ਕਿਲੋ ਸੱਜਰ ਦੇਵੇ।
ਹਾਂਜੀ।
ਉਹ ਤੋਕੜ ਗੱਭਣ ਨਹੀਂ ਵੇਚੀ ਅਜੇ ਤੱਕ।
ਠੀਕ ਹੈ ਜੀ।
ਮਹੀਂ ਜੇ 15 ਕਿਲੋ ਦੁੱਧ ਨਾਲ ਸੱਜਰ ਕੱਢੇ ਤੇ ਫਿਰ ਕੀ ਫਾਇਦਾ ਸਾਡਾ ਵਪਾਰ ਕਰਨ ਦਾ?
ਸਹੀ ਗੱਲ ਹੈ ਜੀ।
ਹੁਣ ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਜੇ ਬਾਹਰ ਮਾਰਕੀਟ ਦਾ ਹਿਸਾਬ ਲਾਈਏ ਨਾ ਬਾਜ਼ਾਰ ਤੋਕੜ ਗੱਭਣਾਂ ਦਾ, ਫਿਰ ਮਹੀਂ ਲੱਖੋਂ ਬਾਹਰ ਆ।
ਹਾਂਜੀ। ਵਿਕਦੀ ਆ ਜੀ।
ਲੈ ਵਿਕਦੀ ਆ ਨਾ।
ਵਿਕਦੀ
ਹੁਣ ਮਹੀਂ ਦਾ ਆਪਾਂ ਉਹ ਮੁੱਲ ਕਰ ਦੇਣਾ ਵੀ ਜਿਹੜੇ ਸਾਰੇ ਹੈਰਾਨ ਆਏ ਨੇ ਵੀ ਕਿੱਥੋਂ ਆ ਗਈ ਇਹ।
ਹਾਂ, ਕਰੀਏ ਜੀ।
ਕਮਾਈ ਵੀ ਕਰਨੀ ਆ।
ਹਾਂਜੀ।
ਤੇ ਦੇਣੀ ਵੀ ਆ।
ਹਾਂਜੀ।
ਵਿਕਣੀ ਵੀ ਆ।
ਵਿਕਣੀ ਆ।
ਆਹਮੋ ਸਾਹਮਣੇ ਕੋਈ ਵੱਧ ਵੀਡੀਓ ਦੇ ਬਿਨਾਂ ਵੇਚੀਏ ਫਿਰ ਮੈਂ ਜਿੰਨੇ ਦੀ ਮਰਜ਼ੀ ਵੇਚਦੀ ਆ। ਹੁਣ ਵੀਡੀਓ 'ਚ ਪਾਉਣੀ ਆ, ਇਹਦਾ ਉਹ ਮੁੱਲ ਕਰਨਾ ਵੀ ਜਿਹੜੇ ਫੋਨ ਆਉਣ ਤੇ ਲੋਕੀ ਸਤਾਉਣ।
ਵੇਚਦੀ ਜਾਂਦੀ ਆ। ਠੀਕ ਹੈ ਜੀ।
ਇਹ ਬਈ ਹੁਣ 90 ਵੀ ਨਹੀਂ, 95 ਵੀ ਨਹੀਂ ਤੇ 80,000 ਦੀ ਦੇ ਦੇਣੀ ਆ।
ਕਰ ਦਈਏ ਜਾਇਜ਼।
ਜਾਇਜ਼ ਹੁਣ ਤੂੰ ਦੱਸ ਦੇ ਤੂੰ ਪਰੇ ਕੀ ਕਰਨਾ।
75।
ਤੂੰ ਕਹਿ ਦਿੱਤਾ 75।
ਹਾਂਜੀ।
ਪਰ 75,000 ਤੋਂ ਮੈਂ ਬਿਨਾ ਉਦਾਂ ਹੀ ਆ ਬਿਨਾ ਵਿਕਦੀ ਆ ਨਾ, ਕਿੰਨਾ ਮੈਂ ਦਾ ਵਜਨ ਆ।
ਵਿਕਦੀ ਆ ਜੀ।
ਚਲੋ ਦੇ ਦਾਂਗੇ 75,000। ਢਿੱਲਾਂ ਵੇਖ ਲਾ।
ਵਾਹ ਜੀ ਵਾਹ।
ਆਹ ਵੇਖ ਲਾ, 16-17 ਕਿਲੋ ਵਾਲੀ ਮੈਂਹ ਵਾ, ਥੱਬਾ ਉਡਾਈ ਫਿਰਦੀ। ਬਹੁਤੀਆਂ ਤੋਕੜਾਂ ਦੇ ਥਣ ਘਟ ਜਾਂਦੇ ਆ।
ਹਾਂਜੀ।
ਇਹਦੀ ਮਗਰਲੇ ਨਾਲ ਮਗਰਲੇ ਧਾਰ ਬਰਾਬਰ ਹੋਊ ਤੇ ਅਗਲੇ ਦੀ ਅਗਲੇ ਨਾਲ ਆਊਗੀ।
ਠੀਕ ਹੈ ਜੀ।
ਕੋਈ ਥਣ ਨਹੀਂ ਘੱਟ ਵੱਧ ਹੋਊਗਾ, ਭੂਰ ਛਟਾਊ, ਸਾਡੀ ਗਰੰਟੀ ਹੋਊ।
ਠੀਕ ਹੈ ਜੀ।
75 ਤੂੰ ਕਹਿ ਤਾਂ ਮੈਂ ਹੀ ਦੇ ਦਾਂਗੇ।
ਠੀਕ ਹੈ ਜੀ।
ਪਰ ਲੱਭਦੀ ਨਹੀਂ।
ਇਹੋ ਮਾਲ।
ਇਹੋ।